ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਨੇ malwinder singh kang, ਪਹਿਲੀ ਦਫਾ ਚੁਣੇ ਗਏ ਨੇ, ਪਰ ਉਹਨਾਂ ਨੇ ਇੱਕ ਅਹਿਮ ਮੁੱਦੇ ਦੀ ਚਰਚਾ ਛੇੜੀ ਹੈ, ਉਸ ਦੇ ਉੱਤੇ ਗੱਲ ਹੋਣੀ ਲਾਜ਼ਮੀ ਵੀ ਸੀ, ਕਿਉਂਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਉਹਨਾਂ ਨੂੰ ਸੁਰੱਖਿਅਤ ਰੱਖਣ ਦਾ ਮਸਲਾ ਹੈ। ਦੋ ਹਜ਼ਾਰ ਅਠਾਰਾਂ 'ਚ ਪੰਜਾਬ ਸਰਕਾਰ ਨੇ ਇੱਥੇ ਦੋ ਬਿੱਲਾਂ ਦੀ ਜਿਹੜੀ ਮਨਜ਼ੂਰੀ ਦਿੱਤੀ, ਸੋਧ ਬਿੱਲ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਹਾਲਾਂਕਿ ਬਾਅਦ 'ਚ ਦੇਸ਼ ਪੱਧਰ ਦੇ ਵਿੱਚ ਉਹ ਕਾਨੂੰਨਾਂ ਦੇ ਨਾਮ ਹੀ ਬਦਲ ਗਏ, ਆਈ ਪੀ ਸੀ ਸੀ ਇੱਕ ਸੀ ਆਰ ਪੀ ਸੀ। ਉਸ ਨੂੰ ਲੈ ਕੇ ਅੱਗੇ ਗੱਲ ਤੋਰੀ ਹੈ ਕਿ ਰਾਸ਼ਟਰਪਤੀ ਦੀ ਮਨਜ਼ੂਰੀ ਕਿਉਂ ਨਹੀਂ ਮਿਲੀ, ਛੇ ਸਾਲ ਦਾ ਅਰਸਾ ਹੋ ਗਿਆ। ਇਸ ਨੂੰ ਲੈ ਕੇ ਜਿਹੜੀ ਉਹਨਾਂ ਨੇ ਮੰਗ ਚੁੱਕੀ ਹੈ ਜਾਂ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਦੇ ਮਾਇਨੇ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਸ ਧਰਤੀ ਤੇ ਚਾਰੇ ਵੇਦ ਲਿਖੇ ਗਏ ਹੋਣ ਔਰ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਇੱਥੇ ਲਿਖਿਆ ਹੋਵੇ, ਉਸ ਧਰਤੀ ਤੇ ਅਗਰ ਗ੍ਰੰਥਾਂ ਦੀ ਬੇਅਦਬੀ ਹੋ ਰਹੀ ਹੈ ਤੇ ਕਿੱਡੇ ਵੱਡੇ ਦੋਸ਼ ਨੇ, ਕਿੰਨੀ ਵੱਡੀ ਇਹ ਧਰਤੀ ਪਾਪੀ ਹੋ ਗਈ ਹੋਈ ਹੋਊਗੀ ਨਾ, ਕਿੰਨੇ ਇਸ ਧਰਤੀ ਤੇ ਪਾਪੀ ਲੋਕ ਰਹੇ ਨੇ, ਕਿੰਨੀਆਂ ਇੱਥੇ ਸ਼ਰਾਰਤਾਂ ਹੋ ਰਹੀਆਂ ਨੇ। ਹੋਰ ਕਿਸੇ ਸਟੇਟ ਦੇ ਵਿੱਚ ਕਦੀ ਸੁਣਿਆ ਗਿਆ ਕਿ ਭਗਵਤ ਗੀਤਾ ਦੀ, ਬਾਈਬਲ ਦੀ, ਕੁਰਾਨ ਸ਼ਰੀਫ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਵੇ? ਸਿਰਫ ਤੇ ਸਿਰਫ ਪੰਜਾਬ ਹੀ ਕਿਉਂ? ਇਹਦਾ ਮਤਲਬ ਪੰਜਾਬ ਨੂੰ ਸਦੀਆਂ ਤੋਂ ਇਸ ਸੋਚ ਨੂੰ ਮਾਰਨ ਦੇ ਯਤਨ ਹੋ ਰਹੇ ਨੇ, ਪੰਜਾਬੀਅਤ ਨੂੰ ਖਤਮ ਕਰਨ ਦੇ ਜਿਹੜੇ ਨੇ ਇਹ ਸਾਜ਼ਿਸ਼ਾਂ ਸਦੀਆਂ ਤੋਂ ਘੜੀਆਂ ਜਾ ਰਹੀਆਂ ਹੈਗੀਆਂ ਨੇ। ਹੁਣ ਲਗਾਤਾਰ ਦੋ ਹਜ਼ਾਰ ਪੰਦਰਾਂ ਦੀ ਗੱਲ ਆ, ਬੁਰਜ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਜਿਹੜੇ ਗੁਰੂ ਸਾਹਿਬ ਦੇ ਪਾਪੀ ਨੇ, ਦੋਸ਼ੀ ਨੇ, ਜਿਨ੍ਹਾਂ ਨੂੰ ਜਵਾਈਆਂ ਵਾਂਗੂ ਸਰਕਾਰਾਂ ਨੇ ਰੱਖਿਆ ਪਿਛਲੇ ਲਗਭਗ ਨੌ ਸਾਲ ਤੋਂ, ਠੀਕ ਹੈ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਠੀਕ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਬਿੱਲ ਬਣਾਇਆ, ਉਹਦੇ 'ਚ ਇਹ ਕਿ ਨੌ ਛੇ ਸਾਲ ਤੋਂ ਰੁਕਿਆ ਕਿਉਂ ਪ- ਰਾਸ਼ਟਰਪਤੀ, ਕਿ ਉਹ ਜਿਹੜਾ ਬਿੱਲ ਪਾਸ ਕੀਤਾ ਗਿਆ ਸੀ ਸਿਰਫ ਉਹਦੇ 'ਚ ਇੰਨਾ ਹੀ ਲਿਖਿਆ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੇ ਬਾਕੀ ਜਿਹੜੇ ਧਾਰਮਿਕ ਗ੍ਰੰਥ ਨੇ, ਚਾਹੇ ਬਾਈਬਲ ਹੈ, ਚਾਹੇ ਭਗਵਤ ਗੀਤਾ, ਚਾਹੇ ਕੁਰਾਨ ਸ਼ਰੀਫ, ਉਹ ਵੀ ਜ਼ਿਕਰ ਕੀਤਾ ਗਿਆ ਸੀ। ਉਹ ਸਭ ਤੋਂ ਵੱਡਾ ਸਵਾਲ ਆ। ਦੇਖੋ, ਸਭ ਤੋਂ ਵੱਡੀ ਗੱਲ ਇਹ ਕਿ ਸ਼੍ਰੀ ਗੁਰੂ ਗ੍ਰੰਥ, ਬਾਕੀ ਧਰਮ ਦੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ। ਬਾਕੀ ਜਿਹੜੇ ਸਾਡੇ ਹੋਲੀ ਗ੍ਰੰਥ ਨੇ ਉਹਨਾਂ ਨੂੰ ਲਿਵਿੰਗ ਗੁਰੂ ਕਿਹਾ ਜਾਂਦਾ ਕਿ ਨਹੀਂ ਕਿਹਾ ਜਾਂਦਾ, ਮੈਂ ਇਸ ਗੱਲ ਤੋਂ ਅਣਜਾਣ ਹਾਂ। ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦ- ਸੁਪਰੀਮ ਕੋਰਟ ਜਿਹੜੀ ਸਾਡੀ ਦੇਸ਼ ਦੀ ਸਰਵਉੱਚ ਅਦਾਲਤ ਆ, ਉਹ ਵੀ ਲਿਵਿੰਗ ਗੁਰੂ ਮੰਨ ਚੁੱਕੀ ਆ। ਤੇ ਲਿਵਿੰਗ ਗੁਰੂ ਦੇ ਨਾਲ ਜਿਹੜਾ ਉਹਦੇ ਨਾਲ ਗੁਨਾਹ ਕਰਨ ਵਾਲਾ, ਉਹਦਾ ਕਤਲ ਕਰਨ ਵਾਲਾ, ਅੰਗ ਪਾੜਨ ਵਾਲਾ, ਉਹ ਤਾਂ ਫਿਰ ਤਿੰਨ ਸੌ ਦੋ ਹੀ ਬਣਦੀ ਹੈਗੀ ਨਾ। ਹੁਣ ਸਭ ਤੋਂ ਵੱਡੀ ਸਥਿਤੀ ਹੈ ਕਿ ਕੀ ਜਿਹੜਾ ਉਸ ਸਮੇਂ ਦੀ ਸਰਕਾਰ ਨੇ ਭੇਜਿਆ ਗਿਆ ਉਹਦੇ 'ਚ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਇਆ ਸੀ ਜਾਂ ਬਾਕੀ ਵੀ ਧਾਰਮਿਕ ਜਿਹੜੇ ਪਵਿੱਤਰ ਗ੍ਰੰਥ ਨੇ ਉਹ ਵੀ ਜ਼ਿਕਰ ਕੀਤਾ ਗਿਆ। ਹੁਣ ਸਵਾਲ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਮਸਲੇ ਦੇ ਵਿੱਚ ਸਿਆਸਤ ਬਹੁਤ ਹੋਈ ਆ। ਅਕਾਲੀ ਸਰਕਾਰ ਵੇਲੇ ਚੌਦਾਂ ਪੰਦਰਾਂ ਅਕਤੂਬਰ ਦੀ ਦਰਮਿਆਨੀ ਰਾਤ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਉਹ ਪੰਜਾਬ ਤੇ ਇੱਕ ਕਲੰਕ ਸੀ। ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉੱਤੇ ਇੱਕ ਵੱਡਾ ਧੱਬਾ ਸੀ, ਉਹ ਦਾਗ ਅਕਾਲੀ ਬੀਜੇਪੀ ਸਰਕਾਰ ਨਹੀਂ ਧੋ ਸਕਦੀ। ਉਸ ਤੋਂ ਬਾਅਦ ਰੱਜ ਕੇ ਕਾਂਗਰਸ ਪਾਰਟੀ ਨੇ ਸਿਆਸਤ ਕੀਤੀ, ਆਮ ਆਦਮੀ ਪਾਰਟੀ ਨੇ ਵੱਧ ਕੇ ਸਿਆਸਤ ਕੀਤੀ ਆ। ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਸਹੁੰ ਚੁੱਕੀ ਗੁਟਕਾ ਸਾਹਿਬ ਦੀ, ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਬਣ ਗਈ ਆ।
ਪਰ ਉਹਨਾਂ ਵੀ ਕੋਈ ਕੰਮ ਨਹੀਂ ਕੀਤਾ। ਕਮਿਸ਼ਨ ਬਣ ਗਏ, ਕਮੇਟੀਆਂ ਬਣ ਗਈਆਂ, ਸਾਰਿਆਂ ਦੇ ਸਾਹਮਣੇ। ਕਰੀਬ ਕਰੀਬ ਤਿੰਨ ਸਾਲ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਗਏ, ਜਿਨ੍ਹਾਂ ਨੇ ਰੱਜ ਕੇ ਅਕਾਲੀ ਦਲ ਵੀ ਭੰਡਿਆ, ਕਾਂਗਰਸ ਵੀ ਭੰਡੀ, ਪਰ ਕੰਮ ਉਹੀ ਹੀ ਕੀਤਾ ਜੋ ਅਕਾਲੀ ਦਲ ਕਰਦੇ ਰਹੇ, ਜੋ ਕਾਂਗਰਸ ਪਾਰਟੀ ਕਰਦੀ ਰਹੀ ਹੈ। ਸਿਰਫ ਤੇ ਸਿਰਫ ਵੋਟ ਦੀ ਸਿਆਸਤ ਹੁੰਦੀ ਰਹੀ ਹੈ। ਇਹਨਾਂ ਵੇਲੇ ਤੇ ਕੋਈ ਕਾਰਵਾਈ ਢਿੱਲੀ ਰਹੀ ਹੈਗੀ, ਇਹਨਾਂ ਵੇਲੇ ਤੇ ਫਰੀਦਕੋਟ ਤੋਂ ਸਾਰੇ ਕੇਸ ਨਿਕਲ ਕੇ ਚੰਡੀਗੜ੍ਹ ਤਬਦੀਲ ਹੋ ਗਏ ਨੇ। ਹੁਣ ਸਭ ਤੋਂ ਵੱਡੀ ਗੱਲ, ਜਦ ਇਹਨਾਂ ਦੇ ਆਪਣੇ ਹੀ ਮੋਸਟ ਕਹਿੰਦੇ ਕਿ ਇਮਾਨਦਾਰ, ਮੋਸਟ ਡੈਡੀਕੇਟਡ, ਤੇ ਜਿਹਨੂੰ ਕਹਿੰਦੇ ਸੀ ਕਿ ਇਹ ਸਾਹਮਣੇ ਸਾਡੇ ਪਿੱਛੇ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਹਿਬ ਖੜੇ ਨੇ, ਚੌਵੀ ਘੰਟੇ 'ਚ ਸੋਲਵ ਕਰਦੇ ਨੇ, ਕੇਜਰੀਵਾਲ ਸਾਹਿਬ ਕਹਿੰਦੇ ਮਸਲਾ ਨਹੀਂ ਹੱਲ ਹੋਇਆ ਗਿਆ, ਉਹ ਆਪ ਟਾਰਗੇਟ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਹੁਣ ਉਸ ਮਸਲੇ ਦੇ ਵਿੱਚ ਕਿ ਜਿਹੜਾ ਮਸਲਾ ਕੀ ਸਿਰਫ ਤੇ ਸਿਰਫ malwinder singh kang ਨੇ ਹਾਜ਼ਰੀ ਲਵਾਈ ਹੈਗੀ ਕਿ ਵਾਕਈ ਇਹਨਾਂ ਨੂੰ ਵੀ ਪੀੜ ਆ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਆ ਪੰਜਾਬ ਦੇ ਵਿੱਚ ਉਹਨਾਂ ਤੇ ਬੇਅਦਬੀ ਕੀਤੀ ਜਾ ਰਹੀ ਹੈ, ਅੰਗ ਖਿਲਾਰੇ ਜਾ ਰਹੇ ਨੇ, ਅੰਗ ਪਾੜੇ ਜਾ ਰਹੇ ਨੇ। ਔਰ ਸਭ ਤੋਂ ਵੱਡੀ ਕਿ ਹੁਣ ਤੱਕ ਪੈਰਵਾਈ ਕਿਉਂ ਨਹੀਂ ਹੋਈ? ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਪਾਰਟੀ ਸਤਾਰਾਂ 'ਚ ਬਣਦੀ ਹੈ, ਪੰਜ ਸਾਲ ਉਹਨਾਂ ਦਾ ਰਾਜ ਰਿਹਾ, ਉਹਨਾਂ ਨੇ ਕੋਈ ਪੈਰਵਾਈ ਨਹੀਂ ਕੀਤੀ। ਹੁਣ ਇਹਨਾਂ ਨੂੰ ਵੀ ਤਿੰਨ ਸਾਲ ਬਾਅਦ ਆਈ ਯਾਦ, ਠੀਕ ਆ ਕਿ ਇਹਨਾਂ ਦੇ ਮੈਂਬਰ ਪਾਰਲੀਮੈਂਟ ਨਹੀਂ ਸੀ, ਹੁਣ ਇਹਨਾਂ ਕੋਲ ਤਿੰਨ ਮੈਂਬਰ ਪਾਰਲੀਮੈਂਟ, ਇਹਨਾਂ ਮੁੱਦਾ ਉਠਾ ਲਿਆ, ਰਾਜ ਸਭਾ 'ਚ ਇਹਨਾਂ ਦੇ ਮੁੱਦਾ ਉਠਾ ਲਿਆ। ਪਰ ਪੰਜਾਬ ਸਰਕਾਰ ਦਾ ਵੀ ਫਰਜ਼ ਹੈ, ਜ਼ਰੂਰੀ ਤਾਂ ਨਹੀਂ ਜੇ ਤੁਹਾਡੇ ਐਮਪੀ ਲੇਟ ਚੁਣੇ ਗਏ ਤੇ ਤੁਸੀਂ ਕਿਉਂ ਨਹੀਂ ਚਿੱਠੀਆਂ ਲਿਖੀਆਂ? ਰਾਸ਼ਟਰਪਤੀ ਨੂੰ ਮਿਲਣ ਤੁਸੀਂ ਆਪਣੇ ਪਾਰਟੀ ਦੇ ਐਮ ਐਲ ਏ ਦੀ ਇੱਕ ਝੂਠੀ ਸ਼ਿਕਾਇਤ ਕਹਿ ਕੇ ਕਹਿ ਰਹੇ ਸੀ ਕਿ ਪੰਜਾਬ 'ਚ ਲੋਟਸ ਆਪਰੇਸ਼ਨ ਹੋਇਆ, ਤਿੰਨ ਸਾਲ ਹੋ ਗਏ ਤੱਕ ਉਹ ਨਹੀਂ ਕਾਰਵਾਈ। ਤੁਸੀਂ ਮੰਡੀਆਂ 'ਚ ਝੋਨਾ ਤੁਹਾਡਾ ਚੁੱਕਣ ਦੀ ਜ਼ਿੰਮੇਵਾਰੀ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਮਿਲਦੇ ਰਹੇ, ਤੇ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇਸ਼ ਦੇ ਰਾਸ਼ਟਰਪਤੀ ਨੂੰ ਕਿਉਂ ਨਹੀਂ ਮਿਲ ਸਕਦੀ? ਇਸ ਮਸਲੇ ਦੇ ਵਿੱਚ ਮਿਲਿਆ ਜਾ ਸਕਦਾ, ਤਿੰਨ ਸਾਲ ਪਹਿਲਾਂ ਵੀ ਮਿਲਿਆ ਜਾ ਸਕਦਾ ਹੈ। ਪਰ ਠੀਕ ਹੈ, ਇਹਨੂੰ ਕਹਿ ਸਕਦੇ ਕਿ ਮੰਗ ਜਾਇਜ਼ ਆ, ਉਠਾਉਣੀ ਜ਼ਰੂਰੀ ਸੀ। malwinder singh kang ਹੋਣੀ ਵਧਾਈ ਦੇ ਪਾਤਰ ਕਿ ਉਹਨਾਂ ਨੂੰ ਲੱਗਾ, ਸ਼ਾਇਦ ਉਹਨਾਂ ਨੂੰ ਹੁਣ ਹੀ ਜਾਣੂ ਹੋਏ ਹੋਣਾ, ਜੇ ਨਾ ਸ਼ਾਇਦ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਤੇ ਸ਼ਾਇਦ ਉਹ ਪਹਿਲੀ ਜਦੋਂ ਪਹਿਲੀ ਉਹਨਾਂ ਦੀ ਮੇਡਨ ਸਪੀਚ ਸੀ ਸ਼ਾਇਦ ਉਦੋਂ ਹੀ ਉਠਾ ਲੈਂਦੇ ਹੈਗੇ ਸਹੁੰ ਚੁੱਕਣ ਤੋਂ ਬਾਅਦ। ਪਰ ਅੱਜ ਵੀ ਉਠਾਇਆ, ਚੰਗੀ ਗੱਲ, ਇਹ ਬੜਾ ਜ਼ਰੂਰੀ ਆ, ਕਿਉਂਕਿ ਸਭ ਤੋਂ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਪੰਜਾਬ 'ਚ ਕਿਉਂ ਬੇਅਦਬੀਆਂ ਹੋ ਰਹੀਆਂ। ਇਹਦਾ ਮਤਲਬ ਹੈ ਇੱਥੇ ਸਿੱਖ ਵਿਰੋਧੀ ਤਾਕਤਾਂ ਬੈਠੀਆਂ ਨੇ, ਪੰਜਾਬ ਵਿਰੋਧੀ ਤਾਕਤਾਂ ਬੈਠੀਆਂ ਨੇ, ਜਿਹੜੀਆਂ ਜਾਣਬੁੱਝ ਕੇ ਸ਼ਰਾਰਤਾਂ ਕਰਦੇ ਨੇ। ਜਦ ਤੱਕ ਅਜਿਹੀਆਂ ਸਿਆਸੀ ਸ਼ਰਾਰਤਾਂ ਜਿਹੜੇ ਲੋਕ ਕਰਦੇ ਨੇ ਜਾਂ ਸਿੱਖ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਖਿਲਾਫ ਜਦ ਤੱਕ ਤੁਸੀਂ ਮੁਕੱਦਮੇ ਦਰਜ ਨਹੀਂ ਕਰਦੇ ਤੇ ਫਿਰ ਸਖਤ ਸਜ਼ਾਵਾਂ ਉਹਨਾਂ ਨੂੰ ਉਮਰ ਕੈਦ, ਇਹਨੇ ਉਮਰ ਕੈਦ ਦੀ ਮੰਗ ਕੀਤੀ ਹੈ, ਤਦ ਤੱਕ ਜੇ ਉਮਰ ਕੈਦ ਨਹੀਂ ਦਿੰਦੇ ਤਦ ਤੱਕ ਇਹ ਕਾਰਵਾਈ ਨਹੀਂ ਹੋਣੀ। ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸੌ ਦੇ ਕਰੀਬ ਹੋ ਗਈਆਂ ਨੇ ਬੇਅਦਬੀਆਂ ਨੇ। ਔਰ ਸਭ ਤੋਂ ਵੱਡੀ ਹੈਰਾਨੀ ਕਿ ਫਿਰ ਲੋਕਾਂ ਨੂੰ ਗੁੱਸਾ ਚੜ੍ਹਦਾ ਹੈਗਾ। ਤਿੰਨ ਚਾਰ ਅਜਿਹੀਆਂ ਘਟਨਾਵਾਂ ਨੇ ਬੇਅਦਬੀਆਂ ਦੇ ਲੋਕਾਂ ਨੇ ਆਪ ਹੀ ਫੜ ਕੇ ਸੋਧੇ ਸੋਧ ਦਿੱਤੇ, ਚਾਹੇ ਦਰਬਾਰ ਸਾਹਿਬ ਦੇ ਵਿੱਚ ਵੀ ਸੋਧਾ ਸੋਧ ਦਿੱਤਾ। ਜਦ ਸਰਕਾਰਾਂ ਨਿਕੰਮੀਆਂ ਹੋਣ, ਪੁਲਿਸ ਪ੍ਰਸ਼ਾਸਨ ਨਿਕੰਮਾ ਹੋਵੇ, ਸਮੇਂ ਸਿਰ ਚਲਾਨ ਨਾ, ਸਮੇਂ ਸਿਰ ਮੁਕੱਦਮੇ ਨਾ ਦਰਜ ਹੋਣ, ਸਮੇਂ ਸਿਰ ਕਾਰਵਾਈ ਨਾ ਹੋਵੇ, ਤਾਂ ਲੋਕ ਕਹਿੰਦੇ ਕਿ ਪਹਿਲਾਂ ਵੀ ਆ। ਔਰ ਪੰਜਾਬ ਦੇ ਵਿੱਚ ਇੱਕ ਫੈਸ਼ਨ ਹੀ ਬਣ ਗਿਆ ਸੀ, ਜਿਹੜਾ ਵੀ ਕੋਈ ਬੇਅਦਬੀ ਕਰਦਾ ਸੀ ਉਹ ਕਹਿੰਦੇ ਕਿ ਮੈਂਟਲ ਆ।
ਹੁਣ ਸਵਾਲ ਹੈ ਕਿ ਮੈਂਟਲ ਬੰਦੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਇਹ ਗੁਰੂ ਘਰ ਹੀ ਆ? ਮੈਂਟਲ ਬੰਦਾ ਕਿਉਂ ਨਹੀਂ ਮੰਦਰ ਗਿਆ? ਮੈਂਟਲ ਬੰਦਾ ਕਿਉਂ ਨਹੀਂ ਗਿਰਜਾ ਘਰ ਗਿਆ? ਮੈਂਟਲ ਬੰਦਾ ਕਿਉਂ ਨਹੀਂ ਮਸਜਿਦ ਦੇ ਵਿੱਚ ਗਿਆ? ਮੈਂਟਲ ਬੰਦੇ ਨੂੰ ਪਤਾ ਸੀ ਗੁਰੂ ਘਰ ਆ, ਇਹ ਗੁਰਦੁਆਰਾ ਸਾਹਿਬ ਆ, ਤੇ ਲੋਕਾਂ ਨੇ ਫਿਰ ਆਪ ਸੋਧਣਾ ਸ਼ੁਰੂ ਕਰ ਦਿੱਤਾ। ਫਿਰ ਮਾਹੌਲ ਖਰਾਬ ਹੁੰਦਾ। ਫਿਰ ਜਿਹੜੀਆਂ ਐਂਟੀ ਸਿੱਖ ਤਾਕਤਾਂ ਨੇ ਉਹ ਪੰਜਾਬ ਨੂੰ ਕਹਿੰਦੇ ਦੇਖ ਕਾਨੂੰਨ ਵਿਵਸਥਾ ਨਹੀਂ ਸਹੀ, ਮਜਬੂਰ ਕੀਤਾ ਜਾਂਦਾ ਲੋਕਾਂ ਨੂੰ। ਅਜਿਹੀ ਸਥਿਤੀ 'ਚ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਔਰ ਪੁਲਿਸ ਨੂੰ ਚਾਹੀਦਾ ਵੀ ਤੁਰੰਤ ਤੇ ਕਾਰਵਾਈ ਕਰਨੀ ਚਾਹੀਦੀ, ਪਰ ਪੋਲੀਟੀਕਲ ਦਬਾਅ ਪੈਂਦਾ, ਹਰ ਕੋਈ ਵੋਟਾਂ ਦੀ ਰਾਜਨੀਤੀ ਕਰਦਾ ਹੈ ਕਿ ਵੋਟਾਂ ਕਰਕੇ। ਔਰ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਸਾਡੇ ਛੇ ਧਰਮ ਐਸਟੈਬਲਿਸ਼ ਧਰਮ ਆ, ਸਿੱਖ ਧਰਮ, ਹਿੰਦੂ ਧਰਮ, ਈਸਾਈ ਧਰਮ, ਮੁਸਲਮਾਨ ਧਰਮ, ਬੋਧੀ ਤੇ ਜੈਨੀ। ਇੱਥੇ ਪਿਛਲੀਆਂ ਸਰਕਾਰਾਂ ਵਿੱਚ ਜਿਹੜੇ ਪਖੰਡੀ ਬਾਬੇ ਨੇ, ਜਿਹੜੇ ਐਸਟੈਬਲਿਸ਼ ਧਰਮ ਨਹੀਂ ਆ, ਬਹੁਤ ਸਾਰੇ ਨੇ ਪੰਜਾਬ ਦੇ ਵਿੱਚ, ਬਹੁਤ ਸਾਰੇ ਡੇਰੇ ਡੇ ਡੇਰਾਵਾਦ, ਉਹ ਉਹ ਐਸਟੈਬਲਿਸ਼ ਨਹੀਂ ਆ।
ਜੀ, ਡੇਰਾਵਾਦ
ਤੇ ਅਕਾਲੀ ਬੀਜੇਪੀ ਸਰਕਾਰ ਵੇਲੇ ਇੱਕ ਬਾਬੇ ਦੀਆਂ ਫਿਲਮਾਂ ਦੇ ਪੋਸਟਰ ਦੁਕਾਨਾਂ ਤੇ ਜੇ ਲੱਗ ਜਾਂਦੇ, ਮੀਂਹ ਨਾ ਪਾੜ ਦਿੰਦੇ, ਤੇ ਵੈਸੇ ਤੁਹਾਡੀ ਦੁਕਾਨ ਤੇ ਤੁਸੀਂ ਪਾੜ ਕੇ ਸੁੱਟਤਾ ਤੇ ਉਹ 'ਤੇ ਵੀ ਦੋ ਸੌ ਪਚਾਨਵੇਂ ਅਕਾਲੀ ਬੀਜੇਪੀ ਸਰਕਾਰ 'ਚ ਲੱਗਦਾ ਰਹੇ, ਜਦ ਕਿ ਉਹ ਐਸਟੈਬਲਿਸ਼ ਧਰਮ ਨਹੀਂ ਆ, ਲੇਕਿਨ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਖੁਸ਼ ਕੀਤਾ ਗਿਆ।
ਜੀ, ਖੁਸ਼ ਕੀਤਾ।
ਹੁਣ ਗੁਰੂ ਸਾਹਿਬ ਦੇ ਨਾਲ ਜਿੰਨੇ ਵੀ ਸ਼ਰੀਕ ਪੁਣਾ ਕੀਤਾ ਗਾ, ਉਹਦਾ ਨੁਕਸਾਨ ਹੋਇਆ। ਸਦੀਆਂ ਤੋਂ ਗਵਾਹ ਜਿਹਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਨੇ, ਚਾਹੇ ਉਹ ਮੁਗਲ ਸੀ ਚਾਹੇ ਆਪਣੇ ਹੀ, ਉਹਨਾਂ ਨੂੰ ਸਜ਼ਾ ਮਿਲੀ। ਹੁਣ ਜਿੰਨੇ ਵੀ ਗੁਰੂ ਸਾਹਿਬ ਨੂੰ ਲੈ ਕੇ ਸਹੀ ਇਨਸਾਫ ਨਹੀਂ ਕੀਤਾ, ਪੋਲੀਟੀਕਲ ਪਾਰਟੀ ਜਿਨ੍ਹਾਂ ਨੇ ਸੱਤਾ ਸੰਭਾਲੀ, ਉਹਨਾਂ ਦੇ ਹਾਲ ਦੇਖ ਲਓ। ਅਕਾਲੀਆਂ ਦਾ ਹਾਲ ਦੇਖ ਲਓ ਕੀ ਆ, ਕਾਂਗਰਸੀਆਂ ਦਾ ਹਾਲ ਦੇਖ ਲਓ ਕੀ ਆ, ਝਾੜੂ ਵਾਲੇ ਵੀ ਇਨਸਾਫ ਨਹੀਂ ਕਰ ਰਹੇ, ਇਹਨਾਂ ਦੇ ਹਾਲ ਵੀ ਉਹੀ ਮਾੜੇ ਹੋਣੇ ਨੇ। ਰੱਬ ਕਹਿੰਦੇ ਕਿ ਰੱਬ ਮੱਤ ਮਾਰਦਾ ਘਸੁੰਨ ਮਾਰਦਾ ਨਾ, ਰੱਬ ਦੀ ਗੁੱਝੀ ਮਾਰ ਆ। ਤੇ ਇਹਨਾਂ ਲੋਕਾਂ ਵਾਸਤੇ ਜਿਹੜੀ ਸਜ਼ਾ ਨਾ ਸਿਆਸੀ ਲੋਕਾਂ ਵਾਸਤੇ ਉਹ ਹੀ ਹੈ ਕਿ ਜਦੋਂ ਲੋਕ ਦੁਰਫਿੱਟੇ ਮੂੰਹ ਕਹਿਣਾ ਸ਼ੁਰੂ ਕਰ ਦੇਣ, ਜਦੋਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਸ਼ੁਰੂ ਹੋ ਜਾਣ, ਜਦੋਂ ਤੁਸੀਂ ਸੱਤਾ ਚੋਂ ਬਾਹਰ ਹੋ, ਇਹਨਾਂ ਵਾਸਤੇ ਇਹ ਵੱਡੀ ਸਜ਼ਾ ਇਹੀ ਹੈ। ਪਰ ਠੀਕ ਹੈ, malwinder singh kang ਹੋਣਾਂ ਨੇ ਇਹ ਮਸਲਾ ਉਠਾਇਆ, ਚੰਗੀ ਗੱਲ। ਇਹੋ ਜਿਹੇ ਮਸਲੇ ਪਾਰਲੀਮੈਂਟ ਦੇ ਵਿੱਚ ਉੱਠਣੇ ਚਾਹੀਦੇ ਨੇ, ਕਿਉਂਕਿ ਇੱਕੋ ਇੱਕ ਧਰਮ ਸਿਖਾਉਂਦਾ ਹੈਗਾ ਜਿਹੜਾ ਸਾਰੇ ਧਰਮਾਂ ਨੂੰ ਲੈ ਕੇ ਚੱਲਦਾ, ਸਾਰੇ ਵਰਨਾਂ ਨੂੰ ਲੈ ਕੇ ਜਾਂਦਾ। ਗੁਰੂ ਘਰ ਦੇ ਵਿੱਚ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਤੇ ਕੁਝ ਅਜਿਹੇ ਮੰਦਰ ਨੇ ਜਿਹੜੇ ਤੇ ਜਾਂ ਹੋਰ ਜਿਹੜੇ ਨੇ ਹੋਰ ਕਿਤੇ ਨਹੀਂ ਜਾਂਦਾ ਲੋਕੀ, ਅਜਿਹੇ ਵੀ ਹੈ ਨੇ ਕਈ, ਤੇ ਅਜਿਹੇ ਵੀ ਹੈ ਧਾਰਮਿਕ ਸਥਾਨ ਜਿੱਥੇ ਔਰਤਾਂ ਵੀ ਨਹੀਂ ਜਾ ਸਕਦੀਆਂ ਨਾ, ਜਾਂ ਦੂਜੇ ਧਰਮ ਵਾਲੇ ਵੀ ਨਹੀਂ ਜਾ ਸਕਦੇ। ਤੇ ਸਿੱਖ ਧਰਮ ਤੇ ਇਹ ਹੈ ਕਿ ਕੋਈ ਐਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲਾ ਬੰਦਾ ਪੁਜਾਰੀ, ਉਹ ਦੂਜਾ ਗ੍ਰੰਥੀ ਵੀ ਬਣੇ ਨੇ। ਹੁਣ ਤੇ ਜਥੇਦਾਰ ਜਥੇਦਾਰ ਪਹਿਲਾਂ ਵੀ ਬਣੇ ਨੇ ਐਸੀ ਭਾਈਚਾਰੇ, ਹੁਣ ਵੀ ਨੇ।
ਜੀ।
ਤੇ ਕੋਈ ਬਾਕੀ ਬਾਕੀ ਜਿਹੜੇ ਧਰਮ ਹੈ ਨੇ ਉੱਥੇ ਜੇ ਕੋਈ ਐਸੀ ਭਾਈਚਾਰਾ, ਉਹ ਪੁਜਾਰੀ ਨਹੀਂ ਬਣ ਸਕਦਾ ਹੈ ਨਾ।
ਜੀ।
ਇਹ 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 ਐਡਾ ਵੱਡਾ ਨਿਵੇਕਲਾ ਧਰਮ ਆ ਜਿਹੜਾ ਸਾਰੇ ਧਰਮਾਂ ਨੂੰ, ਸਾਰੇ ਵਰਨਾਂ ਦੀ ਗੱਲ ਕਰਦਾ, ਗਵਾਹੀ ਭਰਦਾ, ਰੂਹਾਨੀ ਦਾ ਕਿਰਤ, ਤੇ ਉਹਨੂੰ ਲੈ ਕੇ ਅਗਰ ਪੰਜਾਬ ਦੇ ਵਿੱਚ ਬੇਅਦਬੀ ਹੋ ਰਹੀ ਨਾ ਗੁਰੂ ਸਾਹਿਬ ਜੀ ਦੀ, ਉਹਨੂੰ ਲੈ ਕੇ ਸਰਕਾਰਾਂ ਨੂੰ ਸਖਤ ਹੋਣਾ ਪੈਣਾ, ਸੁਚੇਤ ਹੋਣਾ ਪੈਣਾ, ਔਰ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਨੂੰਨ ਬਣਾਉਣਾ ਚਾਹੀਦਾ। ਔਰ ਇਸ ਮਸਲੇ ਦੇ ਵਿੱਚ ਬਾਕੀ ਵੀ ਜਿਹੜੇ ਸਾਡੇ ਵੀਹ ਨੇ, ਤੇਰਾਂ ਲੋਕ ਸਭਾ 'ਚ, ਸੱਤ ਰਾਜ ਸਭਾ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ ਗੱਲ ਕਰ ਲੈਣੀ ਚਾਹੀਦੀ ਹੈਗੀ। ਔਰ ਇਹਨਾਂ ਵੀਹਾਂ ਨੂੰ ਮਿਲ ਕੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੂੰ ਮਿਲ ਲੈਣਾ ਚਾਹੀਦਾ ਕਿ ਸਾਡੀ ਸਰਕਾਰ ਨੇ, ਪੰਜਾਬ ਸਰਕਾਰ ਨੇ ਵੀਹ ਸੌ ਅਠਾਰਾਂ ਦੇ ਵਿੱਚ ਜਿਹੜਾ ਬਿੱਲ ਪਾਸ ਕੀਤਾ, ਸਾਨੂੰ ਦੱਸਿਆ ਜਾਵੇ ਕਿਉਂ ਰੁਕਿਆ, ਔਰ ਉਹਨੂੰ ਸਮਝਾਉਣਾ ਚਾਹੀਦਾ ਮਿਲ ਕੇ ਕਿ ਮੈਡਮ ਐਡਾ ਇੰਪੋਰਟੈਂਟ ਬਿੱਲ ਹੈ ਤੇ ਇਸ ਕਰਕੇ ਇਹਨੂੰ ਬਿੱਲ ਨੂੰ ਪਾਸ ਕੀਤਾ। ਰਾਸ਼ਟਰਪਤੀ ਮਿਲਣ ਤੋਂ ਨਾ ਤਾਂ ਨਹੀਂ ਕਰਦੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਣਾ ਚਾਹੀਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ। ਚੰਗੀ ਗੱਲ, ਕਿਉਂਕਿ ਅੱਜ ਪਾਰਲੀਮੈਂਟ ਤੇ ਆਵਾਜ਼ ਉੱਠੀ ਆ, ਔਰ ਹੋ ਸਕਦਾ ਕਿ ਵੈਸੇ ਤੇ malwinder singh kang ਸਾਹਿਬ ਨੂੰ ਚਾਹੀਦਾ ਕਿ ਜਿੱਦਣ ਦੇਸ਼ ਦੇ ਗ੍ਰਹਿ ਮੰਤਰੀ ਤੁਹਾਡੇ ਸਾਹਮਣੇ ਆਉਣ ਪਾਰਲੀਮੈਂਟ ਦੇ, ਉਧਰ ਵੀ ਇਹ ਮਸਲਾ ਉਹਨਾਂ ਦੇ ਸਾਹਮਣੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਸਲਾ ਉਠਾਉਣਾ ਚਾਹੀਦਾ। ਜੇ ਬੀਜੇਪੀ ਕਹਿ ਰਹੀ ਆ ਕਿ ਪੰਜਾਬ ਨੂੰ ਲੈ ਕੇ ਜਾਂ ਸਿੱਖ ਕੌਮ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਬੀਜੇਪੀ ਬੜੀ ਫਿਕਰਮੰਦ ਆ, ਫਿਰ ਇਹ ਗੱਲ ਉਹਨਾਂ ਦੇ ਸਾਹਮਣੇ ਵੀ ਉਠਾਉਣੀ ਚਾਹੀਦੀ ਹੈ।